ਇਹ ਗੁੱਟੀਆਂ ਦੇ ਨਾਲ ਥ੍ਰੈਡ ਕਰੂੰਗੀ, ਫਲਾਵਰ ਕਰੂੰਗੀ ਇਹ ਥ੍ਰੈਡ ਦੇ ਨਾਲ। ਇਹਦੇ ਵਿੱਚ ਮੈਂ ਦੋ ਆਹ ਕਲਰ ਯੂਜ਼ ਕੀਤੇ ਆ ਤੇ ਇੱਕ ਮੈਂ ਗ੍ਰੀਨ ਥ੍ਰੈਡ ਯੂਜ਼ ਕਰਿਆ, ਠੀਕ ਹੈ। ਤੁਸੀਂ ਕੋਈ ਵੀ ਕਲਰ ਯੂਜ਼ ਕਰ ਸਕਦੇ ਹੋ ਤੇ ਇੰਨੀ ਬਹੁਤ ਇੱਕ ਦੂਜੇ ਨਾਲ ਉਹ ਹੁੰਦੇ ਆ ਜੀ, ਕੰਟਰਾਸਟ ਬਹੁਤ ਵਧੀਆ ਹੈਗਾ। ਤੇ ਆਜੋ ਆਪਾਂ ਸਟਾਰਟ ਕਰਦੇ ਆ। ਇਹ ਸਭ ਤੋਂ ਪਹਿਲਾਂ ਮੈਂ ਯੈਲੋ ਥ੍ਰੈਡ ਲਿਆ, ਮੈਂ ਸਿੰਗਲ ਲਿਆ ਤੇ ਨੀਚੇ ਮੈਂ ਨੋਟ ਲਗਾ ਲਈ ਆ। ਜਿਹੜੀਆਂ ਮੇਰੀਆਂ ਭੈਣਾਂ ਨੂੰ ਬਿਲਕੁਲ ਵੀ ਨਹੀਂ ਆਉਂਦਾ, ਉਹ ਵੀ ਇਹ ਫਲਾਵਰ ਬਹੁਤ ਸੋਹਣਾ ਆਪਣਾ ਸੂਟ ਡਿਜ਼ਾਇਨ ਕਰ ਸਕਦੀਆਂ ਨੇ। ਇਹ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਸੈਂਟਰ ਦੇ ਵਿੱਚੋਂ ਨੀਡਲ ਕੱਢ ਲਈ, ਨੀਚੇ ਆਪਾਂ ਨੋਟ ਲਗਾਈ ਸੀ ਉਹ ਲਗਾ ਲਈ। ਤੇ ਹੁਣ ਨਾ ਇੱਦਾਂ ਇੱਦਾਂ ਆਪਾਂ ਟਰੇਸ ਬਣਾਈ ਆ ਛੋਟੀ ਛੋਟੀ, ਤੁਸੀਂ ਵੀ ਬਣਾ ਲਿਓ। ਤੇ ਆਹ ਚੀਜ਼ ਤੇ ਆਪਾਂ ਨੀਚੇ ਲੈ ਕੇ ਜਾਣਾਗਾ ਨੀਡਲ ਨੂੰ ਤੇ ਇਸ ਚੀਜ਼ ਤੋਂ ਆਪਾਂ ਨੀਡਲ ਨੂੰ ਕੱਢਣਾ, ਠੀਕ ਹੈ ਜੀ। ਇਹ ਦੇਖੋ ਬਹੁਤ ਵਧੀਆ, ਐਂਡ ਤੇ ਦੇਖਿਓ ਬਹੁਤ ਸੋਹਣੀ ਲੁੱਕ ਜਿਹੜੀ ਬਣ ਕੇ ਰੈਡੀ ਹੁੰਦੀ ਹੈ ਇਹਦੀ। ਆਹ ਚੀਜ਼ ਤੇ ਪਾਇਆ ਹੁਣ ਆਪਾਂ ਇੱਥੇ ਕੱਢ ਲੈਣਾ ਇਹਨੂੰ, ਠੀਕ ਹੈ ਜੀ। ਹੁਣ ਫਿਰ ਆਪਾਂ ਆਹ ਚੀਜ਼ ਤੋਂ ਕੱਢ ਕੇ ਆਹ ਚੀਜ਼ ਤੇ ਪਾਉਣਾ। ਇਸੇ ਤਰ੍ਹਾਂ ਹੀ ਸਾਰਾ ਫਲਾਵਰ ਆਪਾਂ ਕੰਪਲੀਟ ਕਰਾਂਗੇ। ਬਸ ਇਹਨਾਂ ਸਾਈਜ਼ ਸੇਮ ਰੱਖਿਓ ਜੀ, ਛੋਟੇ ਛੋਟੇ ਫਲਾਵਰ ਬਹੁਤ ਸੋਹਣੇ ਬਣ ਕੇ ਰੈਡੀ ਹੁੰਦੇ ਆ। ਬਸ ਸਾਰਿਆਂ ਦਾ ਆਪਾਂ ਸੈਂਟਰ ਦੇ ਵਿੱਚ ਲੈ ਕੇ ਜਾਣਾ ਤੇ ਇੱਧਰੋਂ ਹੁਣ ਆਪਾਂ ਕੱਢਾਂਗੇ। ਛੋਟੀ ਬੂਟੀ ਦਾ ਬਹੁਤ ਸੋਹਣਾ ਸੂਟ ਆ ਜਿਹੜਾ ਉਹ ਬਣ ਕੇ ਰੈਡੀ ਹੁੰਦਾ ਜੀ। ਇਹ ਦੇਖੋ, ਜਿਸ ਤਰ੍ਹਾਂ ਆਪਾਂ ਯੈਲੋ ਫਲਾਵਰ ਪਾਉਂਦੇ ਸੀ ਉਸ ਤਰ੍ਹਾਂ ਮੈਂ ਪਿੰਕ ਫਲਾਵਰ ਪਾ ਲਿਆ ਛੋਟੇ ਛੋਟੇ, ਦੇਖੋ ਕਿੰਨੇ ਸੋਹਣੇ ਬਣਦੇ ਆ ਨਾ। ਹੁਣ ਆਪਾਂ ਪੱਤੀ ਰੈਡੀ ਕਰਾਂਗੇ। ਇਹ ਵੀ ਮੈਂ ਸਿੰਗਲ ਹੀ ਰੱਖੀ ਆ ਜੀ, ਇਹ ਦੇਖੋ। ਤੇ ਇਹ ਆਪਾਂ ਆਹ ਚੀਜ਼ ਤੇ ਪਾਵਾਂਗੇ, ਫਿਰ ਆਪਾਂ ਆਹ ਚੀਜ਼ ਤੋਂ ਕੱਢਾਂਗੇ, ਆਹ ਚੀਜ਼ ਤੇ ਪਾਵਾਂਗੇ, ਫਿਰ ਨੀਚੇ ਆਪਾਂ ਆਹ ਚੀਜ਼ ਤੋਂ ਕੱਢਾਂਗੇ, ਇਹ ਚੀਜ਼ ਤੇ ਪਾਵਾਂਗੇ ਜੀ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਸਾਰੀ ਡੰਡੀ ਨੂੰ ਜਿਹੜੀ ਨੂੰ ਕਵਰ ਕਰਾਂਗੇ। ਇਹ ਬਹੁਤ ਵਧੀਆ ਬਣ ਕੇ ਰੈਡੀ ਹੁੰਦੀ ਹੈ ਜੀ। ਇਹਨੂੰ ਹਰੇਕ ਭੈਣ ਕੋਈ ਵੀ ਬਣਾ ਸਕਦੀ ਆ, ਜਿਹਨੂੰ ਬਿਲਕੁਲ ਵੀ ਨਹੀਂ ਆਉਂਦਾ ਜੀ ਉਹ ਵੀ ਇਹਨੂੰ ਬਣਾ ਸਕਦੀ ਆ। ਬਸ ਆਪਾਂ ਇੱਧਰੋਂ ਕੱਢੀ ਜਾਣਾ, ਜਿੱਥੇ ਆਪਣੀ ਆਹ ਮੁੱਕੀ ਹੋਈ ਆ ਉੱਥੋਂ ਆਪਾਂ ਕੱਢੀ ਜਾਣਾ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਕਰਨਾ ਗਾ। ਪਿੰਕ ਵਾਲੀ ਦੀ ਆਪਾਂ ਫਲਾਵਰ ਦੀ ਡੰਡੀ ਵੀ ਇੱਥੇ ਲੈ ਕੇ ਜਾਣੀ ਆ। ਇਸੇ ਤਰ੍ਹਾਂ ਇਹਨੂੰ ਇੱਥੋਂ ਕੱਢਾਂਗੇ ਆਪਾਂ, ਬਿਲਕੁਲ ਨਾਲ ਦੀ ਕੱਢਿਓ ਜੀ। ਤੇ ਇੱਥੇ ਪਾਵਾਂਗੇ, ਫਿਰ ਆਹ ਚੀਜ਼ ਤੇ ਆਪਾਂ ਕੱਢਾਂਗੇ ਤੇ ਬਿਲਕੁਲ ਫੇਰ ਇਹਦੇ ਨਾਲ ਦੀ, ਠੀਕ ਹੈ ਜੀ। ਇਹ ਦੇਖੋ ਕਿੰਨੀ ਸੋਹਣੀ ਡੰਡੀ ਬਣ ਗਈ। ਹੁਣ ਆਪਾਂ ਪੱਤੀ ਕਵਰ ਕਰਾਂਗੇ। ਹੁਣ ਆਹ ਚੀਜ਼ ਤੋਂ ਆਪਾਂ ਨੀਡਲ ਕੱਢਾਂਗੇ, ਦੇਖੋ, ਤੇ ਇਸੇ ਚੀਜ਼ ਤੇ ਨੀਡਲ ਆਪਾਂ ਪਾਵਾਂਗੇ ਤੇ ਆਹ ਚੀਜ਼ ਤੇ ਆਪਾਂ ਨੀਡਲ ਆ ਜਿਹੜੀ ਉਹ ਉੱਪਰ ਦੀ ਰੱਖਾਂਗੇ ਤੇ ਥ੍ਰੈਡ ਨੀਚੇ ਦੀ, ਇੱਦਾਂ ਕਰਾਂਗੇ। ਪੱਤੀ, ਛੋਟੀ ਪੱਤੀ ਬਣਾਵਾਂਗੇ ਆਪਾਂ। ਤੇ ਫਿਰ ਹੁਣ ਆਹ ਦੇਖੋ, ਆਹ ਵਿੱਚ ਦੀ ਹੋ ਗਿਆ ਥ੍ਰੈਡ, ਹੁਣ ਇਹਨੂੰ ਇਹਦੇ ਵਿੱਚ ਦੀ ਐਂ ਕਰ ਦਾਂਗੇ ਨੀਚੇ। ਇਸੇ ਤਰ੍ਹਾਂ ਹੀ ਹੁਣ ਆਪਾਂ ਇੱਧਰਲੀ ਡੰਡੀ ਬਣਾਵਾਂਗੇ ਜੀ।
ਤੇ ਇਹ ਦੇਖੋ, ਇੱਥੇ ਫੇਰ ਆਪਾਂ ਨੀਡਲ ਪਾਵਾਂਗੇ ਤੇ ਆਹ ਚੀਜ਼ ਤੇ ਨੀਡਲ ਕੱਢਾਂਗੇ। ਬਸ ਜਿੱਥੋਂ ਆਪਾਂ ਥਰੈਡ ਕੱਢਿਆ ਉੱਥੇ ਨੀਡਲ ਪਾਵਾਂਗੇ ਤੇ ਨੀਚੇ ਦੀ ਉੱਪਰ ਨੀਡਲ ਕੱਢਾਂਗੇ। ਦੇਖੋ ਕਿੰਨੀ ਸੋਹਣੀ ਬਣ ਕੇ ਪੱਤੀ ਰੈਡੀ ਹੋਈ ਆ। ਮੈਂ ਤੁਹਾਨੂੰ ਬਿਲਕੁਲ ਜ਼ੂਮ ਕਰਕੇ ਦਿਖਾਉਣੀ ਆ ਜੀ। ਜਿਵੇਂ ਮੈਂ ਉਹਦੀ ਡੰਡੀ ਬਣਾਈ ਸੀ, ਹੁਣ ਤੁਹਾਨੂੰ ਇਹਦੀ ਵੀ ਪੱਤੀ ਬਣਾ ਕੇ ਦਿਖਾਉਣੀ ਆ। ਇਹਦੀ ਆਪਾਂ ਡੰਡੀ ਬਣਾ ਲਈ, ਹੁਣ ਪੱਤੀ ਬਣਾ ਕੇ। ਹੁਣ ਆਹ ਚੀਜ਼ ਤੋਂ ਆਪਾਂ ਨੀਡਲ ਕੱਢੀ ਦੇਖੋ, ਤੇ ਆਹ ਚੀਜ਼ ਤੇ ਹੀ ਆਪਾਂ ਨੀਡਲ ਪਾਵਾਂਗੇ ਤੇ ਆਹ ਚੀਜ਼ ਤੋਂ ਆਪਾਂ ਥੋੜ੍ਹੀ ਜਿਹੀ ਦੂਰ ਜਾ ਕੇ ਛੋਟੀ, ਹੁਣ ਇਹ ਆਪਾਂ ਇੱਧਰ ਦੀ ਐਂ ਪਾਈ, ਹੁਣ ਆਪਾਂ ਇਹਦੇ ਬਿਲਕੁਲ ਇੱਧਰ ਦੀ ਪਾਵਾਂਗੇ ਤੇ ਹੁਣ ਆਪਾਂ ਇੱਧਰ ਦੀ ਕੱਢਾਂਗੇ, ਠੀਕ ਹੈ ਜੀ। ਇਹ ਇੱਕ ਪੱਤੀ ਬਣ ਗਈ। ਹੁਣ ਆਪਾਂ ਦੂਸਰੀ ਪੱਤੀ ਪਾਵਾਂਗੇ। ਜਿੱਥੋਂ ਆਪਾਂ ਨੀਡਲ ਕੱਢੀ ਉੱਥੇ ਨੀਡਲ ਆਪਾਂ ਪਾਉਣੀ ਆ, ਆਹ ਚੀਜ਼ ਤੇ ਪਾਉਣੀ ਆ ਤੇ ਨੀਡਲ ਆਪਾਂ ਐਂ ਥਰੈਡ ਰੱਖਣਾ, ਨੀਡਲ ਦੇ ਵਿੱਚ ਦੀ ਨੀਚੇ ਦੀ ਰੱਖਣਾ ਥਰੈਡ। ਤੇ ਹੁਣ ਆਪਾਂ ਆਹ ਚੀਜ਼ ਤੇ ਰੱਖਣਾ, ਦੇਖੋ ਆਹ ਚੀਜ਼ ਆ ਨਾ ਬਣ ਗਈ। ਹੁਣ ਇੱਥੇ ਰੱਖਣਾ ਨੀਡਲ, ਬਿਲਕੁਲ ਇੱਥੇ ਲੈ ਕੇ ਜਾਣੀ ਹੈ ਨੀਚੇ ਤੇ ਇਹਨੂੰ ਐਂ ਲੌਕ ਲੱਗ ਜਾਊਗਾ, ਫਿਰ ਉਹ ਪੱਤੀ ਹੈ ਜਿਹੜੀ ਆਪਣੀ ਹਿੱਲੀ ਹੋਈ ਨਹੀਂ। ਦੇਖੋ ਕਿੰਨਾ ਸੋਹਣਾ ਬਣ ਕੇ ਰੈਡੀ ਹੋਇਆ। ਇਸੇ ਤਰ੍ਹਾਂ ਤੁਸੀਂ ਬਹੁਤ ਸੋਹਣੇ ਸੂਟ ਆ ਜਿਹੜੇ ਉਹ ਆਪਣੇ ਰੈਡੀ ਕਰ ਸਕਦੇ ਹੋ। ਦੇਖੋ ਕਿੰਨੀ ਸੋਹਣੀ, ਦੇਖੋ ਜੀ ਕਿੰਨਾ ਸੋਹਣਾ ਬਣ ਕੇ ਰੈਡੀ ਹੁੰਦਾ ਫਲਾਵਰ। ਤੇ ਜੇਕਰ ਹੋਰ ਕਿਸੇ ਕਲਰ ਦਾ ਕੱਪੜਾ ਹੋ, ਉਹਦੇ 'ਤੇ ਇੱਦਾਂ ਆਪਾਂ ਬਣਾਵਾਂਗੇ ਤਾਂ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ। ਇੱਦਾਂ ਛੋਟੀਆਂ ਛੋਟੀਆਂ ਬੂਟੀਆਂ ਆਪਾਂ ਆਪਣੇ ਮੂਹਰਲੇ ਕਮੀਜ਼ 'ਤੇ ਜਾਂ ਫਿਰ ਆਪਣੀ ਸਲਵਾਰ ਦੀ ਮੂਹਰੀ ਦੇ ਉੱਤੇ ਵਰਕ ਕਰਕੇ ਬਣਾ ਸਕਦੇ ਹਾਂ ਨੀਡਲ ਵਰਕ ਨਾਲ, ਇੱਦਾਂ ਬਹੁਤ ਸੋਹਣਾ ਬਣਦਾ ਜੀ। ਬਾਕੀ ਮੇਰੀ ਵੀਡੀਓ ਨਾ ਕਿੱਦਾਂ ਹੀ ਲੱਗਦੀ ਹੁੰਦੀ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੇ ਕੋਈ ਚੈਨਲ ਤੇ ਮੇਰੇ ਨਵਾਂ। ਤੇ ਨਾਲ ਹੀ ਆਪਾਂ ਆਉਣ ਵਾਲੀ ਵੀਡੀਓ ਨਾਲ ਮਿਲਦੇ ਹਾਂ, ਕਿਉਂਕਿ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਵੀ ਜ਼ਰੂਰ ਕਰਿਆ ਕਰੋ। ਅਗਲੀ ਵੀਡੀਓ ਨੂੰ ਮਿਲਦੇ ਹਾਂ ਜੀ। ਧੰਨਵਾਦ, ਰੱਬ ਰਾਖਾ।